ਠੀਕ ਹੀ ਕਹਿੰਦੇ ਨੇ ਕਿ ਜਿਹਨੂੰ ਇਨਸਾਨ ਮਿਲਿਆ ਹੁੰਦਾ ਨਾ, ਉਹਨੂੰ ਕਦਰ ਨਹੀਂ ਹੁੰਦੀ। ਪਰ ਚਲੋ, ਕੋਈ ਗੱਲ ਨਹੀਂ, ਕਿਸੇ ਦਿਨ ਤੇ ਮੰਮੀ ਜੀ ਨੂੰ ਅਹਿਸਾਸ ਹੋਊਗਾ ਨਾ ਕਿ ਮੈਂ ਜੋ ਕੁਝ ਵੀ ਕਰਦੀ ਹਾਂ, ਆਪਣੇ ਘਰ ਵਾਸਤੇ ਕਰਦੀ ਹਾਂ, ਮੈਂ ਕੁਝ ਗਲਤ ਨਹੀਂ ਕਰਦੀ।
ਹੋਰ ਚਾਚੀ ਜੀ, ਬੈਠੇ ਹੋ?
ਬੈਠੀ ਆ। ਤੂੰ ਸੁਣਾ, ਕੀ ਕਹਿਣ ਦੀ ਸੀ ਭਾਬੀ ਆਪਣੀ ਨੂੰ? ਕੀ ਗੱਲਾਂ ਕਰਨ ਦੀ ਆਪਸ 'ਚ?
ਕੁਛ ਨਹੀਂ। ਭਾਬੀ ਨੂੰ ਮੈਂ ਕੀ ਕਹਿਣਾ ਵਾ ਚਾਚੀ, ਮੈਂ ਨਾ ਭਾਬੀ ਕੋਲ ਗਈ ਸੀ। ਭਾਬੀ ਨੇ ਜਿਹੜੀ ਰੋਟੀ ਬਣਾਈ, ਧਰਮ ਨਾਲ ਮਜ਼ਾ ਹੀ ਆ ਗਿਆ ਰੋਟੀ ਖਾ ਕੇ। ਸੱਚੀ ਚਾਚੀ, ਇਹੋ ਜਿਹੀ ਰੋਟੀ ਤਾਂ ਮੈਂ ਪਤਾ ਨਹੀਂ ਤਰਸ ਗਈ ਸੀ ਇਹੋ ਜਿਹੀ ਰੋਟੀ ਖਾਣ ਨੂੰ। ਕੰਮ ਤੇ ਜਾਈਦਾ ਵਾ, ਸ਼ਿਫਟਾਂ ਲਾ ਕੇ ਘਰ ਆਈਦਾ, ਜਿਹੜਾ ਮਾੜਾ ਮੋਟਾ ਬਣਦਾ ਖਾ ਲਈਦਾ। ਉੱਥੇ ਤੁਹਾਨੂੰ ਪਤਾ ਪੈਕਿੰਗ ਫੂਡ ਆਂਦਾ ਵਾ, ਲਿਆਈਦਾ, ਤੜਕੇ ਲਾਈਦੇ, ਖਾ ਲਈਦਾ। ਕੋਈ ਸੁਰ ਸਵਾਦ ਹੀ ਨਹੀਂ ਹੈਗਾ ਰੋਟੀ ਖਾਣ ਦਾ। ਸੱਚੀ ਜਿੰਨੀ ਮਿਹਨਤ ਉਹਨੇ ਕੀਤੀ ਨਾ ਰਾਤੀ ਭਾਬੀ ਨੇ, ਧਰਮ ਨਾਲ ਸਾਡੇ ਕੋਲ ਇੰਨੀ ਮਿਹਨਤ ਨਾ ਹੋਵੇ। ਮੈਂ ਤੇ ਕਹਾਂ ਨਹੀਂ, ਬਸ ਮਜ਼ਾ ਆ ਗਿਆ। ਉਹ ਕਹਿਣ ਗਈ ਹਾਂ, thank you ਕਹਿਣ ਗਈ ਹਾਂ ਭਾਬੀ ਦਾ।
ਨਹੀਂ, ਚੱਲ ਚੱਲ, 4 ਦਿਨ ਰਹਿਣ ਆਈ ਆ, ਐਵੇਂ ਉਹਨੂੰ ਭੂਏ ਨਾ ਚੜਾ ਦੀ ਕਿਤੇ। ਸਵਾਦ ਨਾਲ ਜੇ ਰੋਟੀ ਪਾਣੀ ਨਹੀਂ ਉਹਨੇ ਬਣਾਉਣਾ, ਘਰ ਦਾ ਕੰਮ ਨਹੀਂ ਕਰਨਾ ਸਵਾਦ ਨਾਲ, ਜੇ ਰੋਟੀ ਨਹੀਂ ਕਿਸੇ ਨੂੰ ਬੰਦਾ ਸਵਾਦ ਦੀ ਖਵਾ ਸਕਦਾ ਤੇ ਫਿਰ ਕੀ ਫਾਇਦਾ?
ਚਾਚੀ, ਇਦਾਂ ਕਿਉਂ ਕਹਿੰਦੇ ਹੋ? ਰੋਟੀ ਤਾਂ ਦੱਸ, ਮਿਹਨਤ ਪਤਾ ਕਿੰਨੀ ਲੱਗਦੀ, ਇੰਨੀ ਅੱਤ ਦੀ ਗਰਮੀ ਪੈਣ ਡਈ, ਫਿਰ ਉਹ ਕੱਲੀ ਲੱਗੀ ਏ।
ਤੇ ਫਿਰ ਕੀ ਹੋ ਗਿਆ? ਘਰ ਦਾ ਕੰਮ ਕਿਹੜੀ ਨੂੰਹ ਨਹੀਂ ਕਰਦੀ? ਸਾਰੇ ਹੀ ਕਰਦੇ, ਅਸੀਂ ਨਹੀਂ ਕਰਦੇ ਰਹੇ?
ਚਾਚੀ, ਉਹ ਨਹੀਂ ਗੱਲ ਹੈਗੀ। ਅੱਜ ਕੱਲ ਤੁਹਾਨੂੰ ਪਤਾ ਕਿੱਥੇ ਕੁੜੀਆਂ ਕੋਲ ਇੰਨਾ ਕੰਮ ਹੁੰਦਾ, ਅਸੀਂ ਕਰ ਲੈਨੇ। ਉਹ ਵਿਚਾਰੀ ਮੈਂ ਕੱਲ ਦੀ ਵੇਖਣ ਡਈ ਆ। ਨਾਲੇ ਚਾਚੀ ਮੇਰੀ ਗੱਲ ਸੁਣ, ਮੈਂ ਸਵੇਰੇ 5 ਵਜੇ ਉੱਠੀ ਸੀ, ਵਾਸ਼ਰੂਮ ਚੱਲੀ ਸੀ ਮੈਂ, ਮੈਂ ਵੇਖਿਆ ਮਨੇਰੇ ਪੋਚੇ ਲਾਉਣ ਡਈ ਸੀ। ਕੀ ਗੱਲ, ਕੰਮ ਵਾਲੀ ਨੀ ਲੱਗੀ? ਮੇਡ ਨਹੀਂ ਲਾਈ ਕੋਈ?
ਤੇ ਘਰ ਦਾ ਕੰਮ ਤੇ ਕਰਨਾ ਹੀ ਆ, ਹੁਣ ਘਰ ਦਾ ਕੰਮ ਥੋੜੀ ਕਿ ਕਿਸੇ ਨੇ ਕਰਨਾ।
ਚਾਚੀ, ਕੰਮ ਵਾਲੀ ਤੇ ਲਾ ਛੱਡ, ਵਿਚਾਰੀ ਝਾੜੂ ਪੋਚਾ ਵੀ ਆਪ ਕਰਦੀ ਹੈ।
ਤੇ ਫਿਰ ਕੀ ਹੋ ਗਿਆ? ਕੰਮ ਵਾਲੀ, ਕੰਮ ਵਾਲੀ ਦੀ ਕੀ ਲੋੜ ਆ? ਬਾਹਰ ਦੇ ਲੋਕ ਜਿੰਨਾ ਘਰ ਚ ਘੱਟ ਆਣ ਨਾ, ਓਨੇ ਚੰਗੇ। ਨਾਲ ਤੈਨੂੰ ਇੱਥੋਂ ਦੀ ਕੰਮ ਵਾਲੀਆਂ ਦਾ ਨਹੀਂ ਪਤਾ, ਕਿਸੇ ਤੇ ਭਰੋਸਾ ਨਹੀਂ ਗਾ ਅੱਜ ਕੱਲ। ਕੰਮ ਵਾਲੀਆਂ ਤੇ ਘਰ ਹੂੰਜ ਕੇ ਲੈ ਜਾਣ ਸਾਰਾ, ਸਾਨੂੰ ਤਾਂ ਪਤਾ ਵੀ ਨਹੀਂ ਲੱਗੇ। ਮੈਂ ਨਹੀਂ ਚਾਹੁੰਦੀ ਹੈਗੀ ਕਿ ਇਸ ਘਰ 'ਚ ਕੋਈ ਬਗਾਨੀ ਜਨਾਨੀ ਆ ਕੇ ਤੇ ਇਸ ਘਰ ਦਾ ਕੰਮ ਕਰੇ। ਨਾਲੇ ਉਹ ਕਾਹਦੇ ਵਾਸਤੇ ਆ? ਉਹਨੇ ਸਾਰਾ ਦਿਨ ਮੰਜੇ ਤੋੜਨ ਲਈ ਥੋੜੀ ਰੱਖਿਆ ਵਾ, ਘਰ ਦਾ ਕੰਮ ਵੀ ਉਹਨੇ ਹੀ ਕਰਨਾ ਆ।
ਚਾਚੀ, ਮੈਂ ਹੈਰਾਨ ਆ, ਧੰਨ ਉਹ ਕੁੜੀ ਜਿਹੜੀ ਇੰਨਾ ਕੰਮ ਕਰੀ ਜਾਂਦੀ ਆ। ਸਾਰਾ ਕੰਮ ਕੀਤਾ ਉਹਨੇ। ਵੇਖ ਲਓ ਕਿਹੜਾ ਵੇਲਾ ਹੋ ਗਿਆ ਵਾ, ਰੋਟੀ ਹੁਣ ਖਾਣ ਲੱਗੀ ਜੇ।
ਆਦਤ ਹੈ ਉਹਦੀ, ਉਹ ਲੇਟ ਹੀ ਖਾਂਦੀ ਆ। ਤੂੰ ਮੇਰੀ ਗੱਲ ਸੁਣ, ਉਹਦੀ ਗੱਲ ਛੱਡ। ਮੈਂ ਨਾ ਹੁਣ ਨਾ ਵੇਸਣ ਦੀਆਂ ਪਿੰਨੀਆਂ ਬਣਵਾਉਣੀਆਂ ਵਾ, ਬਦਾਮ ਬਦੂਮ ਕਾਜੂ ਕੁਜੂ ਚੰਗੀ ਤਰ੍ਹਾਂ ਪਵਾ ਕੇ। ਸਿਹਤ ਵੇਖ ਆਪਣੀ ਕਿੰਨੀ ਡਾਊਨ ਹੋਈ ਪਈ ਆ, ਤਾਕਤ ਆਏਗੀ ਮਾਸਾ ਤੇਰੇ ਸਰੀਰ ਵਿੱਚ। ਨਾਲੇ ਨਾ ਬਣਾ ਕੇ ਉਹ ਤੈਨੂੰ ਬਣਾ ਕੇ ਦਊਗੀ, ਨਾਲੇ ਰੋਜ਼ ਦੀ ਇੱਕ ਪਿੰਨੀ ਤੂੰ ਖਾਇਆ ਕਰੀ ਤੇ ਨਾਲ ਨਾਲ ਲੈ ਕੇ ਜਾਈਂ ਉੱਥੇ। ਉੱਥੇ ਵੀ ਖਾਇਆ ਕਰੀ ਤੇ ਇੱਥੇ ਰੋਜ਼ ਇੱਕ ਪੀਣੀ ਖਾਣੀ, ਤੇਰੇ ਸਰੀਰ 'ਚ ਤਾਕਤ ਆਏਗੀ।
ਚਾਚੀ ਚਾਚੀ, ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਹੋ? ਉੱਥੇ ਸਭ ਕੁਝ ਮਿਲਦਾ ਹੈ।
ਪੁੱਤ, ਘਰ ਵਰਗੀ ਚੀਜ਼ਾਂ ਦੀ ਰੀਸ ਤਾਂ ਨਹੀਂ ਨਾ ਹੈਗੀ। ਜੋ ਆਪਣੇ ਹੱਥੀਂ ਚੀਜ਼ ਬਣਾਣੀ, ਖਾਣੀ, ਸਾਫ ਸੁਥਰੀ, ਉਹੋ ਜਿਹੀ ਰੀਸ ਤਾਂ ਨਹੀਂ ਨਾ ਹੈਗੀ।
ਆਹੀ ਗੱਲ ਹੈਗੀ ਆ। ਹਾਂ ਚਾਚੀ, ਇਹ ਗੱਲ ਹੈਗੀ ਹੈ, ਘਰ ਵਰਗੀ ਰੀਸ ਨਹੀਂ, ਪਰ ਕਿੱਥੇ ਉਹਨੂੰ ਵਿਚਾਰੀ ਨੂੰ ਲਾਈ ਰੱਖੋਗੇ? ਕੋਈ ਗੱਲ ਨਹੀਂ, ਇੰਨਾ ਨਾ ਤੁਸੀਂ ਖੇਚਲ ਕਰੋ ਵੀ, ਉਹ ਰੋਟੀ ਪਾਣੀ ਬਣਾਈ ਜਾਂਦੀ, ਇੰਨਾ ਹੀ ਬਹੁਤ ਆ, ਬਹੁਤ ਵਧੀਆ।
ਤੂੰ ਉਹਦੀ ਪਰਵਾਹ ਨਾ ਕਰ, ਮੈਂ ਬੈਠੀ ਆ ਜੇ।
ਉਹ ਤਾਂ ਮੈਨੂੰ ਦੱਸਦੇ ਪਏ ਸੀ, ਮੰਮੀ ਜੀ ਨੇ ਕਿਹਾ ਵਾ ਪਿੰਨੀਆਂ ਵਾਸਤੇ। ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਮੈਂ ਨਾਲ ਲੱਗਾਂਗੀ, ਮੈਂ ਵੀ ਹੱਥ ਵਟਾਵਾਂਗੀ ਨਾਲ।
ਨਹੀਂ, ਉਹਨੇ ਕੱਲੀ ਨੇ ਬਣਾ ਲੈਣੀਆਂ ਵਾ। ਤੂੰ ਐਵੇਂ ਗਰਮੀ ਦੇ ਵਿੱਚ ਖਪਦੀ ਰਹਿਣਾ। ਤੂੰ ਇੱਥੇ ਰਸੋਈਆਂ 'ਚ ਵੜਨ ਥੋੜੀ ਆਈ ਆ, ਬਾਹਰ ਵੀ ਕੰਮ ਤੇ ਘਰ ਵੀ ਕੰਮ। ਇੱਥੇ 4 ਦਿਨ ਐਸ ਪ੍ਰਸਤੀ ਕਰਨ ਆਏ ਹੋ, ਫਿਰੋ ਤੁਰੋ, ਘੁੰਮੋ ਫਿਰੋ, ਐਸ਼ ਕਰੋ।
ਉਹ ਤੇ ਚਾਚੀ, ਉਹ ਤੇ ਕਰਨੀ ਕਰਨੀ ਹੈ। ਚੱਲ ਕੋਈ ਗੱਲ ਨਹੀਂ।
ਨਾਲੇ ਕੁੜੀ ਕਿੱਥੇ ਆ? ਉਹ ਮੈਨੂੰ ਦਿਖੀ ਨਹੀਂ ਸਵੇਰ ਦੀ।
ਕੁੜੀ ਬਸ ਉਹ ਖੇਡਦੀ ਪਈ ਹੈ, ਡਰਾਇੰਗ ਰੂਮ 'ਚ ਬੈਠੀ ਜੇ, ਉਹ ਆਪਣਾ ਟੈਬ ਜਿਹਾ ਚਲਾਈ ਜਾਂਦੀ ਹੈ। ਉਹ ਅੱਜ ਅੰਸ਼ ਵੀ ਨਹੀਂ ਦਿਖਿਆ ਉਹਨੂੰ।
ਮੈਂ ਕਹਿੰਨੀ ਆ Shammi ਨੂੰ ਕਿ ਉਹਨੂੰ ਨਾ ਬੋਰਨਵੀਟਾ ਦੁੱਧ 'ਚ ਪਾ ਕੇ ਦੇ। ਬਾਹਰ ਦੇ ਨਿਆਣੇ ਗਿੱਝੇ ਇਹੋ ਜਿਹੀਆਂ ਚੀਜ਼ਾਂ ਖਾਣ ਪੀਣ, ਹੈ ਨਾ? ਉਹ ਵੀ ਗਿੱਝੀ ਹੋਣੀ ਆ।
ਗਿੱਜੀ ਤੇ ਹੈਗੀ ਹੈ, ਚਲੋ ਕੋਈ ਗੱਲ ਨਹੀਂ। ਚਾਚੀ, ਅਸੀਂ ਤੇ ਸਵਾਦਾਂ ਨਾਲ ਰੋਟੀ ਖਾ ਲਈ ਗਰਮ ਗਰਮ, ਕਿੰਨੇ ਸਵਾਦ ਲਾ ਕੇ ਰੋਟੀ ਖਾਧੀ। ਸਾਨੂੰ ਲੱਥ ਦੀ ਲੱਥ ਦੀ ਉਹਨੇ ਰੋਟੀ ਖਵਾਈ ਭਾਬੀ ਨੇ, ਤੇ ਆਪ ਵਿਚਾਰੀ ਠੰਡੀ ਰੋਟੀ ਲੈ ਕੇ ਤੇ ਉੱਥੇ ਬਹਿ ਗਈ ਖਾਣ। ਮੈਂ ਸਗੋਂ ਕਹਿਣ ਡਈ ਹਾਂ ਕਿ ਚੱਲ ਆ ਜਾ, ਅੰਦਰ ਹੀ ਬਹਿ ਜਾ, ਖਾ ਲਾ, ਪਰ ਉਹ ਕਾਹਲੀ ਕਾਹਲੀ ਰੋਟੀ ਪਾਉਣ ਡਈ ਆਪਣੀ, ਕਹਿੰਦੀ ਅਜੇ ਮੈਂ ਮਕਰੋਨੀ ਬਣਾਉਣੀ ਆ, ਸਿਮਰਤ ਨੇ ਆਉਣਾ, ਸਿਮਰਤ ਨੇ ਮਕਰੋਨੀ ਖਾਣੀ ਆ। ਚਾਚੀ, ਕੀ ਹਿਸਾਬ ਹੈ? ਤੁਸੀਂ ਸਾਰਾ ਕੰਮ ਹੀ ਉਹਦੇ ਸਿਰ ਤੇ ਸੁੱਟਿਆ ਘਰ ਦਾ।
ਨਹੀਂ, ਰਹਿਣ ਦੇ ਪਰਾਂ, ਐਵੇਂ ਉਹਨੂੰ ਆਲਸੀ ਨਹੀਂ ਬਣਾਉਣਾ, ਆਲਸ ਪਾ ਕੇ ਬਹਿ ਜਾਏਗੀ। ਉਹਦੀ ਨਾ ਇੰਨੀ ਟੈਨਸ਼ਨ ਲੈ ਤੂੰ। ਨਾਲੇ ਹੁਣੇ ਤੇ ਅਸੀਂ ਅੱਜ ਰੋਟੀ ਖਾਧੀ ਆ, ਕਿੰਨਾ ਕੁ ਟਾਈਮ ਹੋ ਗਿਆ ਕਿਤੇ, ਐਡੀ ਛੇਤੀ ਰੋਟੀ ਠੰਡੀ ਹੋ ਗਈ।
ਚੱਲ ਚਾਚੀ, ਜੋ ਵੀ ਆ, ਫਿਰ ਵੀ ਤਰਸ ਜਿਹਾ ਆਉਂਦਾ ਮੈਨੂੰ ਕਿ ਸਾਰੀ ਦਿਹਾੜੀ ਲੱਗੀ ਰਹਿੰਦੀ ਆ, ਹਜੇ ਉਹਨੇ ਰਸੋਈ ਸਾਫ਼ ਕਰਨੀ, ਭਾਂਡੇ ਇੰਨੇ ਇਕੱਠੇ ਹੋਏ ਪਏ ਆ। ਮੈਂ ਤਾਂ ਸੋਚਦੀ ਪਈ ਹਾਂ ਕਿ ਮੈਂ ਹੀ ਨਾਲ ਲੱਗ ਕੇ ਧਵਾ ਦਾਂ।
ਇੰਨਾ ਨਾ ਉਹਦਾ ਹੇਜ ਕਰ, ਉਹਨੇ ਭੂਏ ਚੜ ਜਾਣਾ ਈ ਓ। ਤੂੰ ਤੇ ਚੱਲ ਜਾਣਾ ਛੁੱਟੀ ਕੱਟ ਕੇ, ਮੁੜ ਕੇ ਸਾਡੇ ਸਿਰ ਫਾਹ ਪੈ ਜਾਣਾ ਆ। ਐਦਾਂ ਇੰਨਾ ਨਾ ਕਰ। ਤੈਨੂੰ ਮੈਂ ਪਹਿਲਾਂ ਵੀ ਕਿਹਾ ਕਿ 4 ਦਿਨ ਐਸ਼ ਪ੍ਰਸਤੀ ਕਰਨ ਆਈ ਓ, ਘੁੰਮੋ ਫਿਰੋ ਤੇ ਐਸ਼ ਕਰੋ, ਖਾਓ ਪੀਓ, ਮਸਤੀ ਕਰੋ।
ਚਾਚੀ ਚਾਚੀ, ਸਿਮਰਤ ਨੂੰ ਕਹਿ ਦਿਆ ਕਰ, ਥੋੜਾ ਬਹੁਤਾ ਹੱਥ ਵੰਡਾ ਦਿਆ ਕਰੂਗੀ ਲਾਗੋਂ।
ਕੋਈ ਨਹੀਂ, ਕਹਿ ਦਾਂਗੀ ਮੈਂ ਸਿਮਰਤ ਨੂੰ।
ਚਾਚੀ, ਪਰ ਇੱਕ ਗੱਲ ਹੋਰ ਆ, ਉਹ ਆਪਣੇ ਭਰਾ ਨੂੰ ਜਿੱਥੇ ਕੰਮ ਕਰਦੀ ਨਾਲ ਨਾਲ ਰਸੋਈ 'ਚ ਹੀ ਰੱਖਦੀ ਹੈ। ਚਾਚੀ, ਬੱਚਾ ਵਾ, ਡਰ ਲੱਗਦਾ ਕਿਤੇ ਕੜਾਈ ਨੂੰ, ਤਵੇ ਨੂੰ, ਗੈਸ ਨੂੰ ਹੱਥ ਨਾ ਲਾ ਲੇ। ਉਹ ਵਿਚਾਰੀ ਜਿੱਧਰ ਨੂੰ ਜਾਂਦੀ ਨਿਆਣਾ ਮਗਰ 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 ਮਗਰ। ਤੁਸੀਂ ਆਵਾਜ਼ ਕਿਉਂ ਨਹੀਂ ਦਿੰਦੇ ਉਹਨੂੰ? ਇੱਥੇ ਏਸੀ ਥੱਲੇ ਉਹਨੂੰ ਬਿਠਾਇਆ ਕਰੋ ਅੰਦਰ, ਵਿਚਾਰਾ ਗਰਮੀ 'ਚ ਤੁਰਿਆ ਫਿਰਦਾ ਨਾਲ ਨਾਲ।
ਉਹਨੂੰ ਆਦਤ ਆ ਨਾਲੇ ਕੰਮ ਕਰਨ ਦੀ ਤੇ ਨਾਲੇ ਬੱਚੇ ਸਾਂਭਣ ਦੀ।
ਚਾਚੀ, ਨਿਆਣਾ ਵਾ, ਤੁਸੀਂ ਉਹਨੂੰ ਆਦਤ ਹੈ, ਤੁਸੀਂ ਉਹਦੀ ਆਦਤ ਹਟਾ ਦਿਓ ਨਾ, ਤੁਸੀਂ ਨਿਆਣੇ ਨੂੰ ਅੰਦਰ ਬਿਠਾਇਆ ਕਰੋ ਕੋਲ।
ਨੀ ਭੈਣਾ, ਦੋ ਕੁ ਦਿਨ ਕਰਕੇ ਵੇਖਿਆ ਸੀ ਇਹ ਵੀ ਕੰਮ, ਉਹ ਫਿਰ ਉਹਦੇ ਮਗਰ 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 ਫਿਰਦਾ ਆ। ਫਿਰ ਜਦੋਂ ਨਿਆਣਾ ਹੀ ਨਹੀਂ ਮੰਨਦਾ, ਫਿਰ ਮੈਂ ਕੋਈ ਉੱਥੇ ਆਪਣੀ ਸਿਰ ਖਪਾਈ ਕਰਦੀ ਰਵਾਂ ਉਹਦੇ ਨਾਲ ਰੋਜ਼ ਦਿਹਾੜੀ? ਨਾਲੇ ਜਿਹਦੇ ਮਗਰ ਫਿਰਦਾ ਉਹ ਨਹੀਂ ਕਹਿ ਸਕਦੀ।
ਹੋਰ ਅਨਮੋਲ, ਰੋਟੀ ਸਵਾਦ ਲੱਗੀ ਤੈਨੂੰ?
ਹਾਂਜੀ ਮੰਮੀ, ਬੜੀ ਸਵਾਦ ਸੀਗੀ।
ਤੇ ਜਿਹੜਾ ਮੈਂ ਪੈਨਕੇਕ ਬਣਾਇਆ ਸੀ, ਕਸਟਰਡ ਬਣਾਇਆ ਸੀ, ਜਲੇਬੀਆਂ ਵੀ ਬਣਾਈਆਂ ਸੀ ਤੇਰੇ ਵਾਸਤੇ ਛੋਟੀਆਂ ਛੋਟੀਆਂ, ਲੱਗੀਆਂ ਸਵਾਦ ਤੈਨੂੰ?
ਹਾਂਜੀ, ਬੜੀ ਸਵਾਦ ਸੀਗੀਆਂ। ਸਾਨੂੰ ਤੇ ਉੱਥੇ ਮੈਂ ਇਹੋ ਜਿਹਾ ਕੁਝ ਮਿਲਦਾ ਹੀ ਨਹੀਂ ਤੁਹਾਡੇ ਹੱਥ। ਮੈਂ ਵੀ ਆਪਣੀ ਮੰਮਾ ਨੂੰ ਕਹੂੰਗੀ ਉੱਥੋਂ ਦਾ, ਅਸੀਂ ਤੇ ਉੱਥੋਂ ਕੈਂਡੀਆਂ ਚੋਂ ਹੀ ਖਾਂਦੇ ਰਹਿੰਦੇ ਸੀਗੇ। ਮੈਂ ਵੀ ਮੰਮੀ ਨੂੰ ਕਹੂੰਗੀ, ਮੰਮਾ ਜੀ, ਮੈਨੂੰ ਤੁਹਾਡੇ ਵਰਗਾ ਬਣਾ ਕੇ ਦਿਓ।
ਇਹ ਤੇ ਗੱਲ ਸਹੀ ਆ ਅਨਮੋਲ, ਜਿਹੜੀ ਫਰੈਸ਼ ਚੀਜ਼ ਹੁੰਦੀ ਹੈ ਨਾ, ਫਰੈਸ਼ ਹੁੰਦੀ ਆ। ਇਹ ਘਰ ਵਿੱਚ ਚੀਜ਼, ਜਿਹੜੀ ਚੀਜ਼ ਆਪਾਂ ਤਿਆਰ ਕਰਦੇ ਆ ਨਾ ਤਾਜੀ ਤਾਜੀ, ਉਹਦਾ ਸਵਾਦ ਹੀ ਵੱਖਰਾ ਹੁੰਦਾ ਵਾ। ਜਿਹੜੀਆਂ ਕੈਂਡੀਆਂ ਦੀਆਂ ਚੀਜ਼ਾਂ ਹੁੰਦੀਆਂ, ਉਹ ਕੀ ਪਤਾ ਕਿੰਨੀ ਦੇਰ ਦੀਆਂ ਪਈਆਂ ਹੁੰਦੀਆਂ ਵਾ। ਪਰ ਬੇਟਾ, ਤੇਰੇ ਮੰਮਾ ਕੋਲ ਇੰਨਾ ਟਾਈਮ ਨਹੀਂ ਨਾ ਹੁੰਦਾ।
ਮੰਮਾ ਕਈ ਵਾਰੀ ਰੈਸਟੋਰੈਂਟ ਲੈ ਜਾਂਦੇ ਨੇ।
ਉਹ ਤੇ ਮੈਂ ਸਮਝਦੀ ਆ ਬਾਊ ਗੱਲ। ਗੱਲ ਅਸਲ 'ਚ ਇਹ ਆ ਕਿ ਉਹ ਕੰਮ ਤੇ ਚੱਲ ਜਾਂਦੇ ਆ, ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਘਰ 'ਚ ਇੰਨੀਆਂ ਚੀਜ਼ਾਂ ਤਿਆਰ ਕਰਨ। ਚੱਲ ਕੋਈ ਗੱਲ ਨਹੀਂ, ਹੁਣ ਤੂੰ 3 ਮਹੀਨੇ ਇੱਥੇ ਹੀ ਆ ਨਾ, ਤੇ ਮੈਂ ਤੈਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਵਾਉਂਗੀ। ਜੋ ਤੇਰਾ ਮਨ ਕਰਦਾ ਤੂੰ ਮੈਨੂੰ ਦੱਸ ਦਿਆ ਕਰ, ਅੱਛਾ?
ਹਾਂਜੀ, ਤੁਸੀਂ ਬਣਾ ਕੇ ਖਵਾਇਓ।
ਠੀਕ ਆ।
ਭਾਬੀ, ਅੱਛਾ, ਰੋਟੀ ਖਾਣ ਲੱਗੇ ਜੇ?
ਕੀ ਹੋਇਆ ਸਿਮਰਤ, ਪਾਣੀ ਪੀਣਾ ਹੈ? ਲਿਆਵਾਂ?
ਨਹੀਂ, ਕੋਈ ਨਾ, ਮੈਂ ਪੀ ਲੈਣੀ ਆ। ਤੁਸੀਂ ਨਾ ਏਦਾਂ ਕਰੋ, ਮੈਨੂੰ ਰੋਟੀ ਲਿਆ ਕੇ ਦੇ ਦਿਓ, ਮੈਨੂੰ ਭੁੱਖ ਬੜੀ ਲੱਗੀ ਆ।
ਚੱਲ, ਜੇ ਮੈਂ ਰੋਟੀ ਖਾਣ ਲੱਗ ਪਈ ਨਾ, ਮੰਮੀ ਜੀ ਨੇ ਗੁੱਸੇ ਹੋਣ ਲੱਗ ਪੈਣਾ। ਮੈਂ ਪਹਿਲੇ ਤੈਨੂੰ ਫਿਰ ਰੋਟੀ ਲਿਆ ਹੀ ਦਿੰਨੀ ਆ।
ਹਾਂਜੀ, ਲਿਆ ਦਿਓ।
ਬੈਠ ਤੂੰ।
ਪਾਣੀ ਵੀ ਲੈ ਆਇਓ ਫਿਰ।
ਚੰਗਾ।
ਬਾਅਦ ਚ ਨਾ ਇੱਕ ਕੱਪ ਚਾਹ ਵੀ ਬਣਾ ਦਿਓ।
ਭਾਬੀ, ਕਿੱਥੇ ਚੱਲੇ ਹੋ?
ਉਹ ਦੀਦੀ, ਮੈਂ ਸਿਮਰਤ ਨੂੰ ਰੋਟੀ ਪਾਣੀ ਲਿਆ ਦਾਂ ਬਸ, ਹੁਣੇ ਆਈ ਨਾ ਬਾਹਰੋਂ, ਤਾਂ ਕਰਕੇ।
ਤੁਸੀਂ ਉੱਥੇ ਬੈਠੋ, ਰੋਟੀ ਖਾਓ ਪਹਿਲਾਂ। ਬੈਠੋ, ਦੇ ਦਿੰਨੀ ਸਿਮਰਤ ਨੂੰ ਰੋਟੀ ਪਾਣੀ ਦੇ ਦਿੰਨੀ, ਤੁਸੀਂ ਰੋਟੀ ਖਾਓ।
ਕੋਈ ਗੱਲ ਨਹੀਂ ਦੀਦੀ, 2 ਮਿੰਟ ਲੱਗਣੇ ਆ, ਤੁਸੀਂ ਬੈਠੋ, ਮੈਂ ਲੈ ਆਨੀ ਆ।
ਤੁਹਾਨੂੰ ਮੈਂ ਕਿਹਾ ਨਾ, ਤੁਸੀਂ ਇੱਥੇ ਬਹਿ ਜਾਓ, ਰੋਟੀ ਖਾਓ।
ਭਾਬੀ, ਕੋਈ ਗੱਲ ਨੀ, ਤੁਸੀਂ ਬਹਿ ਜਾਓ, ਮੈਂ ਚੱਲ ਜਾਂਦੀ ਦੀਦੀ ਨਾਲ। ਬੈਠ ਜਾਓ ਤੁਸੀਂ, ਬਹਿ ਜਾਓ।
ਸਿਮਰਤ। ਹਾਂਜੀ। ਤੂੰ 2 ਮਿੰਟ ਚੱਲ, ਮੇਰਾ ਫੋਨ ਆ ਰਿਹਾ, ਮੈਂ 1 ਮਿੰਟ ਆਈ।
ਹਾਂਜੀ।
ਹੈਲੋ।
ਤੂੰ ਕਰਨ ਦੀ ਆ ਕੇ?
ਰੋਟੀ ਬਣਾਉਣ ਲੱਗੀ। ਕਿਉਂ?
ਤੂੰ ਬਾਹਰੋਂ ਥੱਕੀ ਟੁੱਟੀ ਆ ਕੇ ਫੇਰ ਰਸੋਈ 'ਚ ਲੱਗ ਗਈ ਆ, ਚੱਕਰ ਕੀ ਆ?
ਉਹ ਕੋਈ ਗੱਲ ਨਹੀਂ ਮੰਮੀ।
ਉਹ ਕਿੱਥੇ ਗਈ ਆ?
ਭਾਬੀ ਰੋਟੀ ਖਾਂਦੇ ਸੀ, ਮੈਂ ਕਿਹਾ ਕੋਈ ਨਾ ਭਾਬੀ ਤੂੰ ਰੋਟੀ ਖਾ, ਮੈਂ ਬਣਾ ਲੈਣੀ ਆ।
ਤੂੰ ਆ ਇੱਧਰ ਜਰਾ।
ਮੰਮੀ, ਤੁਸੀਂ ਕੀ ਕਰਦੇ ਹੁੰਦੇ ਜੇ? ਮੈਂ ਕਿਹਾ ਮੈਂ ਕਰ ਲੈਣੀ ਆ।
ਪੁੱਤ, ਜਾ ਤੂੰ ਉੱਧਰ ਖੇਡ ਜਾ ਕੇ, ਮੈਨੂੰ ਇੱਕ ਮਿੰਟ ਗੱਲ ਕਰ ਲੈਣ ਦੇ।
ਹਾਂਜੀ ਮੈਮ।
ਹੈ ਨੀ, ਇਹ ਕੀ ਆ? ਕਦੋਂ ਦੀ ਤੂੰ ਰੋਟੀ ਖਾਂਦੀ ਆ? ਇੰਨਾ ਟਾਈਮ ਲੱਗਦਾ ਰੋਟੀ ਖਾਣ 'ਚ? ਤੂੰ ਕੀ ਵਿਖਾਣਾ ਚਾਹੁੰਦੀ ਆ ਕਿ ਸਾਰਾ ਕੰਮ ਤੂੰ ਹੀ ਓ ਕਰਦੀ ਤੇ ਤੂੰ ਬਹੁਤ ਮਹਾਨ ਆ? ਕੁੜੀ ਮੇਰੀ ਦੁਪਹਿਰੇ ਖੱਪ ਕੇ ਆਈ ਆ ਤੇ ਉਹਨੇ ਤੇਰੇ ਕੋਲ ਆ ਕੇ ਰੋਟੀ ਮੰਗੀ ਹੈ ਤੇ ਤੂੰ ਅੱਗੋਂ ਕਹਿਤਾ ਕਿ ਮੈਂ ਪਹਿਲਾਂ ਰੋਟੀ ਖਾਣਾ ਤੇ ਫਿਰ ਮੈਂ ਜਾ ਕੇ ਬਣਾ ਕੇ ਦਿੰਨੀ ਆ।
ਮੰਮੀ, ਭਾਬੀ ਨੇ ਮੈਨੂੰ ਕੁਝ ਏਦਾਂ ਦਾ ਨਹੀਂ ਕਿਹਾ, ਤੁਸੀਂ ਕਿਉਂ ਦਹਿ ਪੈਂਦੇ ਜੋ ਉਹਨਾਂ ਨਾਲ ਬੋਲਣ?
ਤੂੰ ਤਾਂ ਚੁੱਪ ਹੀ ਰਹਿਣਾ, ਗੱਲ ਮੈਂ ਉਹਨਾਂ ਕਰਨ ਦੀ, ਤੇਰੇ ਨਾਲ ਨਹੀਂ ਕਰਨ ਦੀ।
ਮੰਮੀ ਜੀ, ਮੈਂ ਜਦੋਂ ਸਿਮਰਤ ਆਈ ਆ, ਮੈਂ ਉਸੇ ਵੇਲੇ ਰੋਟੀ ਛੱਡ ਕੇ ਤੇ ਤੁਰਨ ਲੱਗੀ ਸੀ ਕਿ ਉਹਨੂੰ ਮੈਂ ਰੋਟੀ ਪਾਣੀ ਬਣਾਦਾ, ਨਾਲੇ ਚਾਹ ਪਾਣੀ ਬਣਾਦਾ। ਮੈਨੂੰ ਕਿੱਟੀ ਦੀਦੀ ਕਹਿੰਦੇ ਮੈਂ ਬਣਾ ਦਿੰਦੀ ਆ, ਤੇਰੀ ਰੋਟੀ ਠੰਡੀ ਹੋਣੀ, ਤੂੰ ਖਾ ਲਾ, ਤੇ ਅੱਗੇ ਬੜਾ ਟਾਈਮ ਹੋਇਆ ਹੈ।
ਉਹ ਬਾਹਰੋਂ ਇੱਥੇ ਆਈ ਆ ਛੁੱਟੀਆਂ ਕੱਟਣ, ਉਹ ਬਾਹਰ ਵੀ ਕੰਮ ਕਰੇ ਤੇ ਇੱਥੇ ਵੀ ਤੁਹਾਨੂੰ ਰਸੋਈ ਦੇ ਵਿੱਚ ਕੰਮ ਕਰਕੇ ਦੇਵੇ। ਕਿਉਂ? ਤੈਨੂੰ ਪਤਾ ਸੀ ਨਾ ਕੁੜੀ ਦੁਪਹਿਰੇ ਖੱਪੀ ਤੱਪੀ ਆਈ ਆ, ਤੇ ਤੂੰ ਆਪਣੀ ਰੋਟੀ ਬਾਅਦ ਚ ਖਾ ਲੈਂਦੀ, ਉਹਨੂੰ ਪਹਿਲਾਂ ਬਣਾ ਕੇ ਦਿੰਦੀ।
ਮੰਮੀ, ਐਡੀ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਉਦਾਂ ਤੁਸੀਂ ਮੈਨੂੰ ਕਹਿ ਦਿੰਦੇ ਸਿਮਰਤ ਤੇਰਾ ਵਿਆਹ ਕਰ ਦੇਣਾ। ਕੀ ਗੱਲ, ਮੈਂ ਵਿਆਹ ਤੋਂ ਬਾਅਦ ਨਹੀਂ ਕੋਈ ਕੰਮ ਕਰਨਾ? ਜੇ ਮੈਂ ਇੱਥੇ ਹੀ ਕਰ ਲੂੰਗੀ, ਏਡੀ ਕਿਹੜੀ ਵੱਡੀ ਗੱਲ ਹੋ ਚੱਲੀ? ਦੋ ਰੋਟੀ ਹੈ ਨਾ, ਮੈਂ ਬਣਾ ਕੇ ਖਾ ਲੂੰਗੀ।
ਅੱਗੇ ਨਹੀਂ ਕਰਦੀ ਉਹ ਰੋਜ਼?
ਤੇ ਮੰਮੀ, ਜਦੋਂ ਰੋਟੀ ਖਾਣ ਤੇ ਤੈਨੂੰ ਖਾਣ ਤੇ ਦੋ।
ਚਾਚੀ ਜੀ, ਕੀ ਗੱਲ ਹੋ ਗਈ ਹੈ? ਇੰਨਾ ਕਿਉਂ ਗਰਮ ਹੋਈ ਜਾਂਦੇ ਹੋ?
ਕੁੜੀ ਬਾਹਰੋਂ ਖੱਪੀ ਤੱਪੀ ਆਈ ਹੈ ਤੇ ਇਹਨੂੰ ਨੂੰ ਰੋਟੀ ਪਾਣੀ ਨਹੀਂ ਪੁੱਛਿਆ।
ਚਾਚੀ ਜੀ, ਮੇਰੀ ਗੱਲ ਸੁਣੋ। ਉਹ ਸਾਰਾ ਦਿਨ ਕੰਮ ਲੱਗੀ ਰਹਿੰਦੀ, ਜੋ ਸਵੇਰੇ 5 ਵਜੇ ਤੋਂ ਉੱਠ ਕੇ ਕੰਮ ਕਰਨ ਲੱਗੀ ਹੋਈ, ਮੈਂ ਸਾਰਾ ਦੇਖਦੀ ਪਈ ਹਾਂ। ਹੁਣ ਰੋਟੀ ਖਾਣ ਲੱਗੀ ਆ, ਅੱਧਾ ਘੰਟਾ ਤਾਂ ਉਹਨੂੰ ਦੇ ਦਿਓ ਉਹਨੂੰ ਰੋਟੀ ਖਾਣ ਦਾ। ਚਾਚੀ ਵੇਖੋ, ਤੁਹਾਡੀਆਂ ਸਾਰੀਆਂ ਖਵਾਹਿਸ਼ਾਂ ਪੂਰੀਆਂ ਕਰਦੀ ਪਈ ਹੈ। ਤੁਸੀਂ ਸਾਰੇ ਜਾਣਿਆਂ ਨੇ ਸਾਰਾ ਕੰਮ ਉਹਦੇ ਸਿਰ ਤੇ ਸੁੱਟਿਆ ਹੈ। ਮੈਂ ਗੱਲ ਨੋਟ ਕਰਦੀ ਪਈ ਹਾਂ। ਚਾਚੀ, ਮੈਂ ਕਹਿਣਾ ਨਹੀਂ ਸੀ, ਪਰ ਤੁਹਾਡਾ ਬਿਹੇਵੀਅਰ ਬਹੁਤ ਚੇਂਜ ਹੋ ਗਿਆ ਚਾਚੀ। ਤੁਸੀਂ ਇਦਾਂ ਦੇ ਨਹੀਂ ਹੈਗੇ ਸੀ। ਰੋਟੀ ਦੀ ਕਿਹੜੀ ਗੱਲ, ਦੋ ਫੁਲਕੇ ਲਾਣੇ ਆ ਨਾ, ਕੋਈ ਗੱਲ ਨਹੀਂ, ਮੈਂ ਲਾ ਕੇ ਦੇਣੀ, ਤੁਸੀਂ ਬੈਠੋ।
ਰਹਿਣ ਦਿਓ ਦੀਦੀ, ਮੈਂ ਲਾ ਲੂੰਗੀ ਆਪੇ।
ਚਾਚੀ,
ਤੂੰ ਇੱਥੇ ਰੋਟੀਆਂ ਪਕਾਉਣ ਨਹੀਂ ਆਈ ਹੈਗੀ।
ਤੁਸੀਂ ਬੈਠੋ।
ਤੂੰ ਇੱਥੇ ਛੁੱਟੀਆਂ ਕੱਟਣ ਆਈ ਪੁੱਤ, ਤੇਰਾ ਕੰਮ ਕਰਨਾ ਨਹੀਂ ਬਣਦਾ।
ਚਾਚੀ, ਮੈਂ ਛੁੱਟੀਆਂ ਕੱਟਣ ਆਈ ਆ।
ਤੂੰ ਉੱਥੇ ਵੀ ਕੰਮ ਕਰਨਾ ਤੇ ਇੱਥੇ ਵੀ ਕੰਮ ਕਰਨਾ, ਇਹ ਕਾਹਦੇ ਵਾਸਤੇ ਲਿਆਂਦੀ ਆ ਜੇ ਇਹਨੇ ਕੰਮ ਨਹੀਂ ਕਰਨਾ ਘਰ ਦਾ ਤੇ?
ਚਾਚੀ, ਮੈਂ ਮੰਨਿਆ ਮੈਂ ਛੁੱਟੀਆਂ ਕੱਟਣ ਆਈ ਆ, ਉਹ ਕਾਹਦੇ ਵਾਸਤੇ ਲਿਆਂਦੀ ਆ? ਕੀ ਗੱਲ ਚਾਚੀ, ਜੇ ਅਸੀਂ ਤੇਰੀਆਂ ਧੀਆਂ, ਉਹ ਨਹੀਂ ਕਿਸੇ ਦੀ ਧੀ ਹੈਗੀ?
ਮੰਨਿਆ ਉਹ ਬਗਾਨੇ ਘਰੋਂ ਆਈ ਆ, ਇਹਦਾ ਮਤਲਬ ਇਹ ਥੋੜਾ ਚਾਚੀ ਕਿ ਅਸੀਂ ਉਹਨੂੰ ਖੋਤਿਆਂ ਦੀ ਤਰ੍ਹਾਂ ਘਰ 'ਚ ਡਾਹ ਛੱਡੀਏ। ਉਹਦੀ ਵੀ ਲਾਈਫ ਆ, ਕੁਛ ਉਹਦੇ ਵੀ ਸੁਪਨੇ ਆ। ਵੇਖ, ਉਹਦਾ ਛੋਟਾ ਜਿਹਾ ਭਰਾ ਤੁਹਾਡੀਆਂ ਗੱਲਾਂ ਸੁਣ ਕੇ ਉਹ ਵੀ ਡਰ ਗਿਆ। ਤੁਸੀਂ ਮੇਰੀ ਕੁੜੀ ਨੂੰ ਤੇ ਇੱਥੋਂ ਉਠਾ ਕੇ ਭੇਜਤਾ ਕਿ ਅਨਮੋਲ ਅੰਦਰ ਚਲੀ ਜਾ, ਉਹ ਬੱਚੇ ਤੇ ਕੀ ਅਸਰ ਹੋਏਗਾ? ਚਾਚੀ ਸਮਝੋ।
ਉਹ ਤੇ ਰਹਿੰਦਾ ਹੀ 24 ਘੰਟੇ ਉਹਦੇ ਨਾਲ ਨਾਲ ਹੈ, ਉਹ ਤੇ ਉਹਨੂੰ ਛੱਡਦਾ ਹੀ ਨਹੀਂ, ਨਾ ਉਹ ਉਹਨੂੰ ਛੱਡਦੀ ਨਾ ਉਹ ਉਹਨੂੰ ਛੱਡਦਾ।
ਚਾਚੀ ਸਮਝੋ, ਬੱਚਿਆਂ ਦੇ ਉੱਤੇ ਮਾੜਾ ਅਸਰ ਪੈਂਦਾ ਹੈ। ਰੋਟੀ ਦੀ ਕਿਹੜੀ ਗੱਲ, ਅਸੀਂ ਅੱਗੇ ਨਹੀਂ ਕੰਮ ਕਰਦੇ? ਜ਼ਰੂਰੀ ਅਸੀਂ ਫ੍ਰੀ ਹੋ ਕੇ ਬੈਠੇ ਰਹਿਣਾ ਹੈ? ਕੁੜੀ ਆਈ, ਮੈਨੂੰ ਪਤਾ ਤੂੰ ਆਈ, ਮੈਂ ਵੀ ਲੱਗੀ ਸੀ ਰੋਟੀ ਬਣਾਉਣ, ਉਹ ਮੇਰਾ ਫੋਨ ਆ ਗਿਆ ਇੱਕ, ਮੈਂ ਉੱਤੇ ਗੱਲ ਕਰਨ ਲੱਗ ਪਈ। ਤੁਸੀਂ ਬੈਠੋ, ਤੁਸੀਂ ਕੋਈ ਕੰਮ ਨਹੀਂ ਨਾ ਕਰਨਾ, ਨਾ ਕਰੋ। ਭਾਬੀ ਤੂੰ ਰੋਟੀ ਖਾ ਬਹਿ ਕੇ। ਅੰਸ਼ ਚੱਲ ਜਾ ਬੇਟਾ, ਤੂੰ ਅਨਮੋਲ ਨਾਲ ਖੇਡ। ਸਿਮਰਤ ਤੂੰ ਬੈਠ, ਮੈਂ ਤੈਨੂੰ ਬਣਾ ਕੇ ਦਿੰਨੀ।
ਨਹੀਂ ਦੀਦੀ, ਮੈਂ ਆਪ ਆਉਂਦੀ ਰਸੋਈ, ਚਲੋ ਮੈਂ ਆਉਂਦੀ ਤੁਹਾਡੇ ਨਾਲ।
ਚੱਲ ਆਪਾਂ ਦੋਨੋਂ ਕਰਦੇ ਹਾਂ।
ਤੁਸੀਂ ਦੋਵੇਂ ਬਹਿ ਜਾਓ।
ਉਹ ਭਾਬੀ,
ਭਾਬੀ ਤੁਹਾਨੂੰ ਕਿਹਾ ਨਾ ਬਹਿ ਜਾਓ।
ਵੇਖਿਆ ਮੰਮੀ, ਆ ਵੇਖ ਲਓ ਦੀਦੀ, ਤੁਹਾਡੇ ਸਾਹਮਣੇ ਹੀ ਹੈ ਨਾ ਦੀ, ਭਾਬੀ ਦਾ ਰੋਟੀ ਖਾਣ ਨਾਲ ਆਰਾਮ ਕੀਤਾ ਪਿਆ ਵਾ।
ਤੂੰ ਤੇ ਅੱਜ ਕੱਲ ਬਹੁਤੀ ਹੇਜਲੀ ਬਣੀ ਨਾ ਉਹਦੀ, ਤੈਨੂੰ ਤੇ ਬਸ ਉਹਨੂੰ ਕੁਝ ਕਹਿ ਦੇਵਾਂ ਸਹੀ, ਤੈਨੂੰ ਪਤਾ ਨਹੀਂ ਕਿਉਂ ਇੰਨਾ ਤਫ ਚੜਦਾ ਉਹਨੂੰ ਕੁਝ ਕਹਿਣ ਤੇ।
ਮੰਮੀ ਜੇ ਰਿਸ਼ਤੇ ਨਾਤਾ ਦੀ ਨਾ ਸਹੀ, ਇਨਸਾਨੀਅਤ ਦੇ ਨਾਂ ਤੇ ਥੋੜਾ ਬਹੁਤਾ ਵੇਖ ਲਿਆ ਕਰੋ। ਉਦਾਂ ਦੇ ਬਾਹਰ ਤੁਸੀਂ ਬੜਾ ਦਾਨ ਪੁੰਨ ਕਰਦੇ ਤੇ ਘਰ ਦੇ ਤੁਹਾਡੇ ਜੀ ਕਿਤੇ ਰੋਟੀ ਖਾ ਲੈਣ ਤੋਂ ਤੁਸੀਂ ਟੋਕਣ ਦਿਆ ਪੈਂਦੇ ਜੀ ਉਹਨਾਂ ਨੂੰ।
ਚਾਚੀ ਮੇਰੀ ਗੱਲ ਸੁਣੋ, ਵੇਖੋ ਤੁਸੀਂ ਇਦਾਂ ਦੇ ਨਹੀਂ ਹੈਗੇ ਜੀ, ਤੁਹਾਡੇ ਸੁਭਾਅ ਨੂੰ ਕੀ ਹੁੰਦਾ ਜਾਂਦਾ ਏ? ਬੈਠੋ ਤੁਸੀਂ। ਵੇਖੋ ਮੇਰੀ ਗੱਲ ਸੁਣੋ, ਹੁਣ ਅਸੀਂ ਵੀ ਆ, ਅੰਜੂ ਆ, ਪ੍ਰੀਤ ਦੀਦੀ ਆ, ਸਿਮਰਤ ਵੀ ਆ, ਤਿੰਨੋਂ ਜਾਣੀਆਂ ਅਸੀਂ ਤੁਹਾਡੀਆਂ ਜਾਨ ਤੋਂ ਵੀ ਵੱਧ ਪਿਆਰੀਆਂ ਵਾਂ। ਜੇ ਅਸੀਂ ਇੱਦਾਂ ਰੋਟੀ ਖਾਂਦੇ ਹੋਈਏ, ਸਾਨੂੰ ਕੋਈ ਉੱਠ ਕੇ ਕਵੇ ਚੱਲ ਜਾ ਨੀ ਜਾ ਕੇ ਉਹਦਾ ਕੰਮ ਕਰ, ਤੁਹਾਨੂੰ ਚੰਗਾ ਲੱਗੇਗਾ? ਨਹੀਂ ਨਾ ਬਰਦਾਸ਼ਤ ਹੋਏਗਾ। ਤੁਸੀਂ ਸਾਨੂੰ ਪਿਆਰ ਕਰਦੇ ਹੋ ਤੇ ਕੀ ਗੱਲ ਤੁਸੀਂ ਉਹਨੂੰ ਆਪਣੀ ਧੀ ਵਾਂਗੂ ਨਹੀਂ ਪਿਆਰ ਕਰ ਸਕਦੇ? ਉਹ ਕੁਝ ਬੋਲਦੀ ਵੀ ਨਹੀਂ, ਕਦੀ ਤੁਹਾਡੀ ਗੱਲ ਨੂੰ ਉਹਨੇ ਮਨਾ ਨਹੀਂ ਕੀਤਾ, ਜਿਹੜੀ ਗੱਲ ਤੁਸੀਂ ਕਹਿੰਦੇ ਉਸੇ ਵੇਲੇ ਉਹ ਪੂਰੀ ਕਰਦੀ ਹੈ, ਭੱਜ ਭੱਜ ਕੇ ਉਹ ਕੰਮ ਕਰਦੀ ਆ। ਸੱਚੀ ਮੈਂ ਇਹ ਵੇਖਦੀ ਪਈ ਆ ਕਿ ਤੁਸੀਂ ਮਾਸਾ ਵੀ ਚਾਚੀ ਬਿਲਕੁਲ ਲਾਗੋਂ ਹੱਥ ਨਹੀਂ ਹਿਲਾਉਂਦੇ। ਮੰਨਿਆ ਸਿਮਰਤ ਚਲੀ ਜਾਂਦੀ ਬਾਹਰ, ਅੰਜੂ ਦੇ ਆਂਦੀ ਆ, ਪ੍ਰੀਤ ਆਂਦੀ ਆ, ਸਾਰੇ ਜਾਣੇ ਆਪਾਂ ਏਸੀ 'ਚ ਬਹਿ ਜੰਨੇ ਆ। ਕੀ ਗੱਲ ਉਹਦਾ ਮਾਸਾ ਹੱਕ ਨਹੀਂ ਹੈਗਾ ਕਿ ਉਹ ਅੰਦਰ ਬਹਿ ਜੇ, ਅੱਧਾ ਘੰਟਾ ਵੀ ਰੈਸਟ ਕਰ ਲੇ? ਮੈਂ ਜਿੱਦਣ ਦੀ ਆਈ ਹਾਂ ਮੈਂ ਇਹੀ ਦੇਖੀ ਜਾ ਰਹੀ ਹਾਂ ਕਿ ਉਹ ਬਿਲਕੁਲ ਵੀ 5 ਮਿੰਟ ਵੀ ਲੇਟ ਕੇ ਨਹੀਂ ਵੇਖਦੀ। ਉਹ ਬੱਚਾ ਵੀ ਸਹਿਮਿਆ ਰਹਿੰਦਾ ਉਹਦੇ ਨਾਲ ਨਾਲ। ਚਾਚੀ ਇਹ ਗੱਲਾਂ ਸਾਡੇ ਘਰਾਂ 'ਚ ਤੇ ਹੈ ਹੀ ਨਹੀਂ ਸੀ। ਤੁਸੀਂ ਇੰਨਾ ਆਪਣੇ ਆਪ 'ਚ ਚੇਂਜ ਕਿੱਥੋਂ ਲੈ ਆਂਦਾ? ਦੱਸੋ ਚਾਚੀ।
ਕੀ ਦੱਸਾਂ ਕਿੱਟੀ, ਕੀ ਦੱਸਾਂ ਤੈਨੂੰ ਮੈਂ, ਜਿੱਥੇ ਮੈਂ ਤਿੰਨ ਚਾਰ ਧੀਆਂ ਪਾਲੀਆਂ, ਪੋਸੀਆਂ, ਵਿਆਹੀਆਂ, ਜਿੱਥੇ ਮੈਂ ਚਾਰ ਧੀਆਂ ਨੂੰ ਪਿਆਰ ਕਰ ਸਕਦੀ ਹਾਂ, ਤੇ ਕੀ ਮੈਂ ਉਹਨੂੰ ਪਿਆਰ ਨਹੀਂ ਕਰ ਸਕਦੀ? ਉਹਨੂੰ ਮੈਂ ਗਲ ਨਾਲ ਲਾ ਕੇ ਨਹੀਂ ਰੱਖ ਸਕਦੀ? ਮੈਂ ਸੱਚ ਦੱਸਾਂ ਤੇ ਮੈਂ ਉਹਨੂੰ ਵੀ ਆਪਣੀ ਧੀ ਮੰਨਿਆ, ਉਹਨੂੰ ਗਲ ਨਾਲ ਲਾਇਆ, ਪਰ ਉਹਨੇ ਮੇਰੇ ਨਾਲ ਮਾਸਾ ਪਿਆਰ ਨਹੀਂ ਪਾਇਆ, ਨਾ ਉਹਨੇ ਮੈਨੂੰ ਗਲ ਨਾਲ ਲਾਇਆ। ਉਹ ਤਾਂ ਉਲਟੀ ਹੋ ਗਈ, ਉਹਨੇ ਤਾਂ ਮੇਰਾ ਪੁੱਤਰ ਹੀ ਮੇਰੇ ਕੋਲੋਂ ਖੋਹ ਲਿਆ।
ਅੱਜ ਕੱਲ ਜੋ ਅਰਜਨ ਦੇ ਫੈਸਲੇ ਆ ਨਾ, ਉਹ ਪਤਾ ਕੀ ਆ? ਕਿ ਮੈਂ ਇਹ ਘਰ ਛੱਡ ਦੇਵਾਂ। ਉਹਨੇ ਫੈਸਲਾ ਲਿਆ ਕਿ ਮੈਂ ਇਸ ਘਰ 'ਚ ਨਹੀਂ ਰਹਿਣਾ, ਮੈਂ ਆਪਣੀ ਮਾਂ ਨੂੰ ਵੀ ਛੱਡ ਦੇਣਾ ਤੇ ਮੈਂ ਘਰ ਨੂੰ ਵੀ ਛੱਡ ਦੇਣਾ, ਮੈਂ ਆਪਣੀ ਭੈਣਾਂ ਨੂੰ ਵੀ ਛੱਡ ਦੇਣਾ। ਤੂੰ ਮੈਨੂੰ ਦੱਸ ਕਿ ਇਹ ਕਿੱਥੇ ਲਿਖਿਆ? ਮੇਰਾ ਆਦਮੀ ਨਹੀਂ ਹੈਗਾ ਸਿਰ ਤੇ, ਪਰ ਮੈਂ ਤੇ ਆਪਣੇ ਪੁੱਤਰ ਨੂੰ ਆਪਣਾ ਸਿਰ ਦਾ ਸਾਈਂ ਬਣਾਇਆ ਨਾ। ਪਰ ਉਹ ਵੀ ਕਹਿੰਦਾ ਕਿ ਮੈਂ ਇੱਥੇ ਨਹੀਂ ਰਹਿਣਾ। ਉਹ ਵੀ ਉਹੀ ਕਰਦਾ ਜੋ ਉਹਦੀ ਜਨਾਨੀ ਕਹਿੰਦੀ ਹੈ। ਉਹ ਤੇ ਇੱਕ ਨਹੀਂ ਮੰਨਦਾ ਕਿਸੇ ਦੀ ਗੱਲ।
ਮੰਮੀ, ਉਹ ਘਰ ਦਾ ਮਾਹੌਲ ਵੇਖ ਕੇ ਫੇਰ ਹੀ ਵੀਰ ਜੀ ਕਹਿੰਦੇ ਆ ਕਿ ਅਸੀਂ ਇੱਥੇ ਨਹੀਂ ਰਹਿਣਾ। ਤੁਹਾਨੂੰ ਵੀ ਪਤਾ ਨਾ ਕਿ ਆਪਾਂ ਭਾਬੀ ਦਾ ਕਿੰਨਾ ਜੀਣਾ ਹਰਾਮ ਕਰਦੇ। ਚਲੋ ਦੀਦੀ, ਤੁਸੀਂ ਤੇ ਅੱਜ ਆਏ ਜੇ, ਮੈਂ ਤੇ ਇੰਨੇ ਟਾਈਮ ਤੋਂ ਇੱਥੇ ਰਹਿੰਦੀ ਆ। ਮੈਂ ਵੀ ਉਸੇ ਇਹਨਾਂ ਨਾਲ ਹੀ ਭਾਗੀਦਾਰ ਬਣੀ ਆ। ਜੋ ਕੁਝ ਵੀ ਭਾਬੀ ਨਾਲ ਹੁੰਦਾ ਰਿਹਾ, ਮੈਂ ਵੀ ਇਹਨਾਂ ਦੇ ਨਾਲ ਹੀ ਰਹੀ ਆ। ਪਰ ਹੁਣ ਜਦੋਂ ਮੈਂ ਉਹਨਾਂ ਵੱਲ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ, ਉਹ ਵੀ ਨੀ ਇਹਨਾਂ ਨੂੰ ਪਚਦੀ। ਗੱਲ ਗੱਲ ਤੇ ਕਹਿੰਦੇ, ਤੂੰ ਉਹਦੇ ਵੱਲ ਦੀ ਕਿਉਂ ਗੱਲ ਕਰਦੀ? ਮੈਂ ਅੱਜ ਆਪਣੇ ਆਪ ਨੂੰ ਉਸ ਥਾਂ ਤੇ ਖੜ ਕੇ ਵੇਖਿਆ ਵਾ ਕਿ ਹਾਂ, ਉਹਨਾਂ ਨੂੰ ਕਿੰਨੀ ਤਕਲੀਫ ਹੁੰਦੀ ਆ ਜਦੋਂ ਸਭ ਕੁਝ ਬਿਨਾਂ ਗੱਲ ਤੋਂ ਉਹਨਾਂ ਨੂੰ ਕਹੀ ਜਾਣਾ।
ਚਾਚੀ, ਇਹ ਗੱਲ ਕਵਾਂ, ਕੌੜੀ ਜ਼ਰੂਰ ਲੱਗੇਗੀ। ਤੁਸੀਂ ਕਹਿੰਦੇ ਹੋ ਕਿ ਅਰਜਨ ਭਾਜੀ ਤੁਹਾਨੂੰ ਛੱਡ ਕੇ ਜਾਣ ਨੂੰ ਤਿਆਰ ਹੋ ਗਏ। ਕਿਉਂ? ਕੀ ਵਜ੍ਹਾ? ਜਿਸ ਪੁੱਤਰ ਨੇ ਇੰਨੀ ਜਾਇਦਾਦ ਬਣਾਈ ਹੋਵੇ, ਆਪਣੇ ਹੱਥੀਂ ਕਮਾਈ ਕੀਤੀ ਹੋਵੇ, ਆਪਣੀਆਂ ਦੋਵੇਂ ਭੈਣਾਂ ਆਪਣੇ ਸਿਰ ਤੇ ਵਿਆਹ ਕੇ ਤੋਰੀਆਂ ਹੋਣ, ਉਹ ਆਪਣੀ ਇਹ ਸਾਰੀ ਬਣੀ ਬਣਾਈ ਜਾਇਦਾਦ ਕਿਉਂ ਛੱਡ ਕੇ ਜਾਏਗਾ? ਕਿਉਂ ਛੱਡ ਕੇ ਜਾਏਗਾ? ਕਿਤੇ ਨਾ ਕਿਤੇ ਇਹਦੇ ਜ਼ਿੰਮੇਵਾਰ ਚਾਚੀ ਕਿਤੇ ਨਾ ਕਿਤੇ ਤੁਸੀਂ ਵੀ ਹੋਗੇ ਨਾ। ਅੱਜ ਤੁਸੀਂ ਇਹ ਮਨ ਭਰਦੇ ਹੋ ਕਿ ਮੇਰਾ ਪੁੱਤਰ ਮੇਰੇ ਤੋਂ ਦੂਰ ਨਾ ਜਾਵੇ। ਕੀ ਗੱਲ? ਉਸ ਵਿਚਾਰੀ ਦਾ ਮੂੰਹ ਵੇਖੋ, ਮੈਂ 2 ਦਿਨ ਹੋ ਗਏ ਉਹਦੀਆਂ ਅੱਖਾਂ ਪੜ੍ਹਦੀ ਪਈ ਆ, ਉਹ ਬੋਲਦੀ ਕੁਛ ਨਹੀਂ ਆ। ਉਹਦੇ ਅੰਦਰ ਕੀ ਪਤਾ ਕੀ ਚੱਲਦਾ ਪਿਆ ਹੈ। ਉਹਨੂੰ ਮੈਨੂੰ ਨਹੀਂ ਲੱਗਦਾ ਜਦੋਂ ਦੀ ਉਹ ਇਸ ਘਰ ਚ ਆਈ ਹੋਗੀ ਤੁਸੀਂ ਉਹਨੂੰ ਇੱਕ ਵੀ ਦਿਨ ਪਿਆਰ ਦਿੱਤਾ ਹੈਗਾ। ਮੰਨਿਆ ਬਗਾਨੇ ਘਰ ਦੀ, ਇੱਕ ਵਾਰੀ ਗੱਲ ਤੇ ਲਾ ਕੇ ਵੇਖੋ ਉਹਨੂੰ। ਆਪਣੇ ਪੁੱਤਰ ਨਾਲੋਂ ਜ਼ਿਆਦਾ ਪਿਆਰ ਕਰੋਗੇ ਉਹਨੂੰ? ਜੇ ਤੁਸੀਂ ਉਹਨੂੰ ਹਰ ਟਾਈਮ ਟੁੱਟ ਕੇ ਪਈ ਜਾਓਗੇ, ਆਹ ਕਰ, ਉਹ ਕਰ, ਉਹਦੇ ਮਨ 'ਚ ਪਿਆਰ ਨਹੀਂ ਆਊਗਾ, ਉਹ ਤੁਹਾਡੇ ਗੱਲ ਨਹੀਂ ਲੱਗੇਗੀ, ਨਫ਼ਰਤ ਪੈਦਾ ਹੋਏਗੀ। ਬਸ ਇੱਕ ਤੁਹਾਡੀ ਇੱਜ਼ਤ ਕਰਕੇ ਤੁਹਾਡੇ ਅੱਗੇ ਨਹੀਂ ਬੋਲਦੀ ਕਿ ਤੁਸੀਂ ਵੱਡੇ ਹੋ। ਆਏ ਗਏ ਦੀ ਇੱਜ਼ਤ ਕਰਦੀ, ਮਾਣ ਕਰਦੀ, ਭੱਜੀ ਜਾਂਦੀ ਹਰ ਇੱਕ ਕੰਮ ਲਈ, ਪਰ ਫਿਰ ਵੀ ਤੁਸੀਂ ਉਹਨੂੰ ਗੁੱਸੇ ਨਾਲ ਬੋਲੋ, ਇਹ ਤੇ ਗਲਤ ਹੈ ਨਾ, ਇੱਥੇ ਸਹੀ ਨਹੀਂ। ਵੇਖੋ, ਤੁਸੀਂ ਤੇ ਕਹਿੰਦੇ ਹੋ ਕਿ ਕਿੱਟੀ, ਮੈਂ ਤੇਰੇ ਵਾਸਤੇ ਪਿੰਨੀਆਂ ਬਣਵਾ ਲੱਗੀ ਆ, ਤੂੰ ਕਮਜ਼ੋਰ ਹੋਈ ਜਾਨੀ ਆ। ਕਿਹੜੇ ਪਾਸਿਓਂ ਕਮਜ਼ੋਰ ਆ ਮੈਂ? ਕਮਜ਼ੋਰ ਤੇ ਉਹ ਵਾ ਜਿਹਨੂੰ ਟਾਈਮ ਨਾਲ ਰੋਟੀ ਨਹੀਂ ਨਸੀਬ ਹੋਣ ਦਿੰਦੇ ਤੁਸੀਂ। ਇੱਕ ਫੁਲਕਾ ਉਹਨੇ ਖਾਣਾ ਹੁੰਦਾ, ਉਹ ਵੀ ਨਹੀਂ ਉਹਦੇ ਨਸੀਬ 'ਚ ਚੱਜ ਨਾਲ ਖਾ ਲੇ। ਬਾਕੀ ਚਾਚੀ, ਇੱਕ ਗੱਲ ਕਵਾਂ ਤੁਹਾਨੂੰ, ਮੈਂ ਆਪਣੇ ਬਚਪਨ ਦੀ ਗੱਲ ਦੱਸਦੀ ਹਾਂ। ਜਦੋਂ ਅਸੀਂ ਸਾਰੇ ਭੈਣ ਭਰਾ ਇੱਥੇ ਰਹਿੰਦੇ ਹਾਂ, ਯਾਦ ਆ ਨਾ ਤੁਹਾਨੂੰ ਕਿ ਦਾਦਾ ਦਾਦੀ ਵੀ ਹੁੰਦੇ ਸੀ। ਸਾਨੂੰ ਸਵੇਰੇ ਸਵੇਰੇ ਉਠਾਉਣਾ, ਨਵਾਉਣਾ, ਧਵਾਉਣਾ, ਤਿਆਰ ਕਰਨਾ ਸਾਡੇ ਦਾਦਾ ਦਾਦੀ ਕਰਦੇ ਸੀ।
ਉਹ ਭੇਜਦੇ ਸੀ। ਤੇ ਚਾਚੀ, ਤੁਸੀਂ ਉਸ ਟਾਈਮ ਤੇ ਰਾਜ ਕੀਤਾ ਹੋਇਆ। ਉਸ ਟਾਈਮ ਤੋਂ ਲੈ ਕੇ ਆ ਵਿਆਹ ਹੋਣ ਤੋਂ ਪਹਿਲਾਂ ਤੱਕ ਦੋ ਦੋ ਕੰਮ ਵਾਲੀਆਂ ਸਾਡੇ ਘਰ ਹੁੰਦੀਆਂ ਸੀ। ਪਰ ਆ ਕੀ, ਐਤਕੀ ਮੈਂ ਆਈ ਆ ਤੇ ਕੰਮ ਵਾਲੀ ਨਹੀਂ ਹੈਗੀ। ਤੁਸੀਂ ਸਾਰਾ ਕੰਮ ਹੀ ਉਹਦੇ ਸਿਰ ਤੇ ਸੁੱਟਤਾ। ਤੁਸੀਂ ਕੀ ਕਹਿੰਦੇ ਹੋ ਕਿ ਅੱਜ ਕੱਲ੍ਹ ਕੰਮ ਵਾਲੀਆਂ ਦਾ ਭਰੋਸਾ ਨਹੀਂ? ਕਿਉਂ ਨਹੀਂ ਭਰੋਸਾ? ਚਾਚੀ, ਤੁਸੀਂ ਕੀ ਕਰਨਾ ਹੁੰਦਾ? ਕੰਮ ਵਾਲੀ ਦੇ ਸਿਰ ਤੇ ਖਲੋ ਕੇ ਕੰਮ ਨਹੀਂ ਕਰਵਾ ਸਕਦੇ? ਮੰਨਿਆ ਅਸੀਂ ਬਾਹਰ ਰਹਿੰਦੇ ਹਾਂ, ਉੱਥੇ ਹੀ ਕੰਮ ਵਾਲੀਆਂ ਨਹੀਂ ਰੱਖ ਸਕਦੇ, ਉੱਥੇ ਇਹ ਚੀਜ਼ਾਂ ਨਹੀਂ ਹੈਗੀਆਂ। ਇੱਥੇ ਤਾਂ ਅਫੋਰਡ ਕਰਦੇ ਆ ਨਾ ਅਸੀਂ। ਅਸੀਂ ਕਮਾਈ ਕਾਹਦੇ ਵਾਸਤੇ ਕਰਦੇ ਆ ਜੇ ਆਪਾਂ ਸੁੱਖ ਹੀ ਨਹੀਂ ਲੈਣਾ ਕੋਈ? ਇੰਡੀਆ 'ਚ ਸੁੱਖ ਹਰ ਇੱਕ ਮਿਲਦਾ, ਬਾਹਰ ਦੇ ਕਮਾਏ ਪੈਸੇ ਇੱਥੇ ਕੰਮ ਆਉਂਦੇ। ਅਰਜਨ ਭਾਜੀ ਕਿਹਦੇ ਵਾਸਤੇ ਕਮਾਉਣ ਡੇ? ਤੁਹਾਡੇ ਸੁੱਖ ਵਾਸਤੇ ਹੀ ਨਾ। ਤੇ ਤੁਸੀਂ ਉਹਨੂੰ ਕੰਮ ਵਾਲੀ ਬਣਾ ਛੱਡਿਆ। ਨਹੀਂ ਚਾਚੀ, ਇਹ ਗਲਤ ਗੱਲ ਆ। ਤੁਸੀਂ ਕਦੀ ਕੰਮ ਨਹੀਂ ਕੋਈ ਕੀਤਾ, ਪਰ ਤੁਸੀਂ ਪਿਆਰ ਬਹੁਤ ਕੀਤਾ ਹੈ। ਅੱਜ ਤੁਸੀਂ ਪਿਆਰ ਦੀ ਵੀ ਕਮੀ ਲੈ ਆਂਦੀ ਆਪਣੇ ਵਿੱਚ। ਇਹ ਚੀਜ਼ ਮੈਨੂੰ ਗਲਤ ਲੱਗੀ ਚਾਚੀ। ਨਹੀਂ, ਇਦਾਂ ਨਹੀਂ ਤੁਹਾਡੇ ਘਰ 'ਚ ਹੋਣਾ ਚਾਹੀਦਾ।
ਮੰਮੀ, ਤੁਸੀਂ ਤੇ 57 ਸਾਲ ਦੀ ਉਮਰ 'ਚ ਹੀ 75 ਸਾਲ ਵਾਲੀਆਂ ਔਰਤਾਂ ਵਾਲੇ ਕੰਮ ਕਰਨ ਲੱਗ ਪਏ ਜੇ। ਨੌ ਦੇ ਆਉਂਦੇ ਬੁੱਢੇ ਹੋ ਗਏ ਜੇ ਤੁਸੀਂ। ਸਾਰਾ ਕੰਮ ਤੁਸੀਂ ਭਾਬੀ ਦੇ ਸਿਰ ਤੇ ਸੁੱਟ ਛੱਡਦੇ ਜੇ। ਤੇ ਜੇ ਮੈਂ ਲਾਗੋਂ ਥੋੜਾ ਬਹੁਤਾ ਵੀ ਕਰਾਉਣ ਡੈ ਪੈਂਦੀ ਨਾ, ਤੁਸੀਂ ਤਦ ਮੈਨੂੰ ਬੋਲਣ ਡੈ ਪੈਂਦੇ ਜੇ। ਥੋੜਾ ਬਹੁਤਾ ਤੇ ਵੇਖਿਆ ਕਰੋ। ਮੈਂ ਤੁਹਾਨੂੰ ਉਦੋਂ ਵੀ ਇਹੋ ਗੱਲ ਕਹੀ ਨਾ ਕਿ ਮੰਮੀ, ਇਨਸਾਨੀਅਤ ਦੇ ਨਾਤੇ ਸਹੀ, ਥੋੜਾ ਬਹੁਤਾ ਤਰਸ ਖਾ ਲਿਆ ਕਰੋ ਉਹਨਾਂ ਤੇ। ਇੰਨਾ ਕੰਮ ਨਾ ਉਹਨਾਂ ਨੂੰ ਕਿਹਾ ਕਰੋ। ਜੇ ਥੋੜਾ ਬਹੁਤਾ ਅੰਜੂ ਦੀਦੀ ਨੂੰ ਕਹਿ ਦਈਏ ਜਾਂ ਦੂਜੀ ਦੀਦੀ ਜਦੋਂ ਆਉਂਦੀ ਉਹਨਾਂ ਨੂੰ ਕਹਿ ਦਈਏ, ਤਾਂ ਤੁਸੀਂ ਬੋਲਣ ਡੈ ਪੈਂਦੇ ਜੇ। ਹੁਣ ਜੋ ਕੁਝ ਵੀ ਤੁਹਾਨੂੰ ਕਿੱਟੀ ਦੀਦੀ ਨੇ ਸਮਝਾਇਆ ਵਾ, ਥੋੜਾ ਬਹੁਤਾ ਤੁਹਾਨੂੰ ਪਤਾ ਲੱਗਣਾ ਹੀ ਚਾਹੀਦਾ ਨਾ।
ਨਾਲੇ ਚਾਚੀ, ਕਿੱਥੇ ਗਈ ਭਾਬੀ? ਸ਼ੰਮੀ ਭਾਬੀ, ਸ਼ੰਮੀ ਭਾਬੀ, ਇੱਧਰ ਆਇਓ ਜਰਾ।